ਬੈਂਕਾਂ ਵੱਲੋਂ ਫੜੀਆਂ ਹੋਈਆਂ ਗੱਡੀਆਂ ਦੀ ਨਿਲਾਮੀ ਦੀ ਤਰੀਕ ਆ ਗਈ ਜੀ। ਜਿੰਨੇ ਵੀ ਭਰਾ ਆਪਣੇ ਵੀਡੀਓ ਦੇਖ ਰਹੇ ਆ, ਆਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਿਲਾਮੀ ਦੇ ਵਿੱਚ ਜਿਹੜੇ ਜਿਹੜੀਆਂ ਗੱਡੀਆਂ ਦਿਖਾਉਣਗੇ, ਉਹਨਾਂ ਦੀ ਪੂਰੀ ਦੀ ਪੂਰੀ ਆਪਾਂ ਤੁਹਾਨੂੰ ਇੱਕ ਵੀਡੀਓ ਕਲਿੱਪ ਬਣਾ ਕੇ ਦਿਖਾ ਰਹੇ ਹਾਂ, ਤਾਂ ਜੋ ਤੁਹਾਨੂੰ ਇਹ ਪਤਾ ਲੱਗ ਸਕੇ ਵੀ ਤੁਸੀਂ ਉੱਥੇ ਜਾਓਗੇ ਤੁਹਾਨੂੰ ਕਿਹੜੀਆਂ ਕਿਹੜੀਆਂ ਗੱਡੀਆਂ ਦੇਖਣ ਨੂੰ ਮਿਲ ਗਈਆਂ। ਸਭ ਤੋਂ ਜਿਹੜੀ ਪਹਿਲੀ ਲਾਈਨ ਹੈ, ਕਮਰਸ਼ੀਅਲ ਗੱਡੀਆਂ ਦੀ ਲਾਈਨ ਹੈ ਜੀ, ਜਿਹਦੇ ਵਿੱਚ ਮਹਿੰਦਰਾ ਬਲੈਰੋ ਪਿਕਅਪ ਵਗੈਰਾ, ਟਾਟਾ ਏਸ, ਮਤਲਬ ਜਿੰਨੇ ਵੀ ਕਮਰਸ਼ੀਅਲ ਸਾਧਨ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਹੈਗੇ ਨੇ। ਤੇ ਥ੍ਰੀ ਵੀਲਰ ਵੀ ਤੁਹਾਨੂੰ ਮਿਲ ਜਾਣਗੇ। ਕਿਸੇ ਆਪਣੇ ਵੀਰ ਭਾਈ ਨੇ ਕੰਮ ਸ਼ੁਰੂ ਕਰਨਾ ਹੈ ਜਾਂ ਪਰਸਨਲੀ ਵਰਤਣਾ ਨਾ, ਕਿਵੇਂ ਵੀ ਇਹ ਵਰਤ ਸਕਦੇ ਹੋ, ਦੇਖ ਵੀ ਸਕਦੇ ਹੋ। ਬਾਕੀ ਜਿਹੜੀ ਇਹ ਬੋਲੀ ਇਹ ਹੋ ਰਹੀ ਹੈ ਜੀ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ, ਦਿਨ ਵੀਰਵਾਰ ਨੂੰ, ਪਿੰਡ ਗਹੌਰ, ਜ਼ਿਲ੍ਹਾ ਲੁਧਿਆਣਾ। ਲੁਧਿਆਣਾ ਤੋਂ ਥੋੜ੍ਹੀ ਜਿਹੀ ਦੂਰ ਹੈ ਜੀ ਪਿੰਡ ਗਹੌਰ। ਇੱਥੇ ਬਣਿਆ ਹੋਇਆ ਜੀ ਸ਼੍ਰੀ ਰਾਮ ਆਟੋ ਮੋਲ ਵਾਲਿਆਂ ਦਾ ਯਾਰਡ। ਤੁਸੀਂ ਗੂਗਲ ਮੈਪ ਤੇ ਸਿੱਧਾ ਭਰ ਵੀ ਸਕਦੇ ਹੋ, ਸ਼੍ਰੀ ਰਾਮ ਆਟੋ ਮੋਲ ਲੁਧਿਆਣਾ ਜ਼ਰੂਰ ਨਾਲ ਲਾ ਲਿਓ, ਠੀਕ ਹੈ ਜੀ। ਉੱਥੋਂ ਦੀ ਲੋਕੇਸ਼ਨ ਮਿਲ ਜੂਗੀ। ਬਾਕੀ ਗੱਡੀਆਂ ਜਿਵੇਂ ਜੋ ਤੁਸੀਂ ਦੇਖ ਸਕਦੇ ਹੋ ਵੀ ਤੁਹਾਨੂੰ ਇੱਥੇ ਨਿਲਾਮੀ ਦੇ ਵਿੱਚ ਹਰ ਤਰ੍ਹਾਂ ਦੀ ਗੱਡੀ ਮਿਲੂਗੀ। ਕਿਸੇ ਭਰਾ ਨੇ ਆਲਟੋ ਤੋਂ ਲੈ ਕੇ ਲਗਜ਼ਰੀ ਗੱਡੀ ਵੀ ਲੈਣੀ ਹੈ ਨਿਲਾਮੀ ਦੇ ਵਿੱਚ, ਆਹ ਮਰਸਡੀ ਵਰਗੀਆਂ ਲਗਜ਼ਰੀ ਗੱਡੀਆਂ ਖੜੀਆਂ ਨੇ, ਆਲਟੋ ਖੜੀਆਂ ਨੇ, ਦੇਖ ਲਓ ਤੁਹਾਡੇ ਸਾਹਮਣੇ। ਉਸ ਤੋਂ ਬਾਅਦ ਆਪਣੀਆਂ ਡਿੱਗੀ ਵਾਲੀਆਂ ਕਾਰਾਂ ਆ ਗਈਆਂ, ਸੈਡਾਨ ਕਾਰਾਂ ਆਪਾਂ ਕਹਿ ਦਿੰਦੇ ਹਾਂ। ਇੱਥੇ ਜਿਹੜੀਆਂ ਗੱਡੀਆਂ ਹੁੰਦੀਆਂ ਨੇਗੀਆਂ, ਤੁਹਾਨੂੰ ਪ੍ਰਾਈਵੇਟ ਨੰਬਰ ਤੇ ਕਮਰਸ਼ੀਅਲ ਨੰਬਰ, ਪੰਜ ਸੀਟਰ, ਸੱਤ ਸੀਟਰ ਸਾਰੀਆਂ ਮਿਲ ਜਾਣਗੀਆਂ। ਜਿਵੇਂ ਤੁਸੀਂ ਇੱਕ ਵਾਰੀ ਵੀਡੀਓ 'ਚ ਦੇਖ ਲਓ, ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਨਿਲਾਮੀ ਦੀ ਤੁਹਾਨੂੰ ਡਿਟੇਲ ਦੱਸ ਦਈਏ। ਸਕਰੀਨ ਤੇ ਨੰਬਰ ਚੱਲ ਰਿਹਾ, ਇੱਕ ਨੰਬਰ ਲਿਖਿਆ ਜਿਹਦੇ ਮੂਹਰੇ WhatsApp। ਕਿਸੇ ਆਪਣੇ ਭਰਾ ਨੇ ਦੀ ਲਿਸਟ ਲੈਣੀ ਹੁੰਦੀ ਹੈ ਨਾ ਗੱਡੀਆਂ ਦੀ, ਵੀ ਯਾਰ ਸਾਡੇ ਕੋਲ ਲਿਸਟ ਆ ਜੇ ਤਾਂ ਵਧੀਆ ਗੱਲ ਹੈ। ਆ ਜਿਹੜੇ ਨੰਬਰ ਦੇ ਉੱਤੇ WhatsApp ਲਿਖਿਆ ਜੀ, ਨਾਲ ਲੱਗਵਾਂ ਇੱਕ ਨੰਬਰ ਹੈ, ਇਹ 'ਤੇ ਤੁਸੀਂ ਮੈਸੇਜ ਕਰਨਾ ਹੈ WhatsApp ਦੇ ਉੱਤੇ ਨੰਬਰ ਸੇਵ ਕਰਕੇ। ਤੁਹਾਡੇ ਕੋਲ ਇੱਕ ਲਿੰਕ ਆ ਜਾਊ ਗਰੁੱਪ ਦਾ, ਉਹਨੂੰ ਜੁਆਇਨ ਕਰਨਾ ਜੁਆਇਨ ਕਰ ਲਓ, ਨਹੀਂ ਕਿ ਸਿੱਧਾ ਤੁਹਾਡੇ ਕੋਲ ਲਿਸਟ ਆ ਜਾਊਗੀ, ਠੀਕ ਹੈ ਜੀ। ਬਾਕੀ ਕਾਲਿੰਗ ਨੰਬਰ ਵੀ ਹੈਗੇ ਨੇ, ਕਿਸੇ ਆਪਣੇ ਭਰਾ ਨੇ ਜਾਣਕਾਰੀ ਲੈਣੀ ਹੈ ਕਾਲ ਕਰਕੇ ਤੁਸੀਂ ਉਹ ਵੀ ਲੈ ਸਕਦੇ ਹੋ। ਗੱਡੀਆਂ ਦਾ ਸਟਾਕ ਜ਼ਰੂਰ ਚੈੱਕ ਕਰ ਲਓ, ਕੱਲੀਆਂ ਗੱਡੀਆਂ ਨਹੀਂ ਹੈਗੀਆਂ ਇਸ ਵਾਰੀ ਨਿਲਾਮੀ ਦੇ ਵਿੱਚ। ਦੀਵਾਲੀ ਸਪੈਸ਼ਲ ਨਿਲਾਮੀ ਤੁਸੀਂ ਕਹਿ ਸਕਦੇ ਹੋਗੇ। ਢਾਈ ਸੌ ਪਲੱਸ ਢਾਈ ਸੌ ਪਲੱਸ ਸਾਧਨ ਨੇ ਜਿਨ੍ਹਾਂ ਦੀ ਨਿਲਾਮੀ ਹੋਊਗੀ, ਠੀਕ ਹੈ। ਆਪਾਂ ਤੁਹਾਨੂੰ ਵੈਸੇ ਇੱਕ ਵਾਕ ਰਾਊਂਡ ਜਿਹਾ ਕਰਾ ਰਹੇ ਹਾਂ ਵੀ ਕੋਈ ਵੀਰ ਭਾਈ ਦੇ ਨਾ ਵੀਡੀਓ ਦੇ ਵਿੱਚ ਹੀ ਚੱਲਦੇ ਚੱਲਦੇ ਕੋਈ ਗੱਡੀ ਫਿੱਟ ਬੈਠ ਜਾਂਦੀ ਹੈ, ਅਗਲਾ ਕਹਿੰਦਾ ਯਾਰ ਇੱਥੇ ਗੱਡੀਆਂ ਆਹ ਆਹ ਖੜੀਆਂ ਨੇਗੀਆਂ, ਵੀ ਜਾਣ ਦਾ ਫਾਇਦਾ ਹੈ ਜਾਂ ਨਹੀਂ। ਸਭ ਤੋਂ ਵੱਡੀ ਗੱਲ ਇਹੀ ਹੈ, ਕਿਉਂਕਿ ਆਪਣੇ ਬਹੁਤ ਸਾਰੇ ਭਰਾ ਤਾਂ ਬਹੁਤ ਬਹੁਤ ਦੂਰੋਂ ਆਉਂਦੇ ਆ, ਠੀਕ ਹੈ ਜੀ। ਆਹ ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਨੇ ਜੀ। ਹਲੇ ਆਪਾਂ ਤੁਹਾਨੂੰ ਪ੍ਰੋਪਰ ਦਿਖਾਵਾਂਗੇ ਵੀ ਟਰੱਕ, ਟਰੈਕਟਰ, ਆ ਬਲੈਰੋ, ਮਹਿੰਦਰਾ ਐਕਸ ਯੂ ਵੀ, ਇਨੋਵਾ, ਠੀਕ ਹੈ। ਸੈਵਨ ਸੀਟਰ ਗੱਡੀਆਂ ਦੀ ਵੀ ਚੋਇਸ ਤੁਹਾਡੇ ਕੋਲ ਬਹੁਤ ਜ਼ਿਆਦਾ ਉੱਥੇ। ਨਵੀਆਂ ਨਵੀਆਂ ਗੱਡੀਆਂ ਵੀ ਖੜੀਆਂ ਨੇ ਵਿੱਚ ਵਿੱਚ ਤਾਂ ਅੱਜ ਮੈਂ ਤੁਸੀਂ ਦੇਖ ਸਕਦੇ ਹੋਗੇ। ਆਹ ਕਰੋ ਚੈੱਕ ਜੀ। ਲਓ ਬਈ, ਆਰਟੀਗਾ, ਕਰੇਟਾ, ਫੇਰ ਆਰਟੀਗਾ ਆ ਗਈ, ਇਨੋਵਾ ਆ ਗਈ, ਮਤਲਬ ਗੱਡੀਆਂ ਬਹੁਤ ਸਾਰੀਆਂ ਨੇਗੀਆਂ। ਇਹਦੇ ਨਾਲ ਨਾਲ ਆਪਣੇ ਜਿਹੜੇ ਟਰੈਵਲ ਟੈਂਪੂ ਹੁੰਦੇ ਨੇਗੇ, ਇਹ ਵੀ ਹੈਗੇ ਨੇ ਜਿਹਦੇ ਵਿੱਚ ਵੀਡੀਓ ਦੇ ਵਿੱਚ। ਆਹ ਦੇਖ ਲਓ, ਇਹ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ। ਤੇ ਉਸ ਤੋਂ ਬਾਅਦ ਆਪਣਾ ਗੱਲ ਕਰ ਲਈ ਵੀ ਕਿਸੇ ਆਪਣੇ ਭਰਾ ਨੇ ਵੱਡੇ ਸੰਦ ਜਿਵੇਂ ਟਰੱਕ ਲੈਣੇ ਹੁੰਦੇ ਨੇ, ਇਹਨਾਂ ਦਾ ਚੱਕਿਆਂ ਦਾ ਹਿਸਾਬ ਹੁੰਦਾ ਜੀ, ਕੋਈ ਬਾਰਾਂ ਚੱਕੀ ਬੋਲ ਦਿੰਦਾ, ਕੋਈ ਦਸ ਚੱਕੀ ਬੋਲ ਦਿੰਦਾ ਨਾ, ਕੋਈ ਸੋਲਾਂ, ਕੋਈ ਅਠਾਰਾਂ। ਉਸ ਤੋਂ ਬਾਅਦ ਟਰੈਕਟਰ ਵੀ ਆ ਜਾਂਦੇ ਨੇ ਜੀ। ਆਹ ਖੜ੍ਹੇ ਨੇ ਜੀ ਟਰੈਕਟਰ, ਕਿਸੇ ਆਪਣੇ ਵੀਰ ਭਾਈ ਨੇ ਟਰੈਕਟਰ ਟਰੂਟਰ ਲੈਣੇ ਹੋਣ, ਕੰਬਾਈਨਾਂ ਵੀ ਖੜੀਆਂ ਨੇ ਮਗਰਲੇ ਪਾਸੇ। ਆਹ ਟਰੈਕਟਰ ਦਾ ਸਟਾਕ, ਉਹ ਟਰੱਕਾਂ ਦਾ ਸਟਾਕ ਆ। ਬਾਕੀ ਬਈ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਵਾਰ ਵੀਰਵਾਰ ਹੈ, ਪਿੰਡ ਗਹੌਰ।